ਨੇ ਨਹੀਂ ਗਾ ਲੇ ਕੇ ਫੋਨ ਚੁੱਕਦਾ ਕਰਦਾ ਰਹੇ ਪਰ ਜਿਹੜੇ ਸ਼ੰਭੂ ਬੱਟ ਦੇ ਜ਼ਾਦ ਰੇਸ਼ਮ ਸਿੰਘ ਹੋਣਾ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਤੁਸੀ ਕੀ ਲਗਦੀ ਹੈ ਉਹਨਾਂ ਤੇ ਕੀ ਸਾਰਾ ਮਸਲਾ ਜੀ ਮੇਰਾ ਭਰਾ ਜੀ ਬਰਬੜ ਹੋ ਉਹਨਾਂ ਦਾ ਮਸਲਾ ਕੀ ਹੈ ਇਹ ਤੁਹਾਨੂੰ ਪਤਾ ਹੀ ਹੈ ਚਲਦੇ ਨੇ ਬਿਨਿਦਾਰ ਨੇ ਕਿੰਨੇ ਦਿਨ ਹੋ ਗਏ ਸਰਕਾਰ ਤੋਂ ਤੰਗ ਆ ਕੇ ਉਹਨੇ ਖੁਦਕੁਸ਼ੀ ਕੀਤੀ ਆ ਕਿਦਾਂ ਦੇ ਗਏ ਸੀ ਇਹ ਕਿਸ ਤਰੀਕੇ ਦੇ ਗਏ ਆ ਜੀ ਤੇ ਤੁਹਾਨੂੰ ਕੀ ਪਤਾ ਲੱਗਾ ਕੀ ਗੱਲ ਹੋਈ ਸਾਰੀ ਤੁਹਾਨੂੰ ਫੋਨ ਆਇਆ ਜੀ ਮੰਨ ਲਓ ਆਜ ਕੀ ਸੀ ਸੀਐਸ ਆ ਮੁੜ ਕੇ ਹੀ ਮਗਾ ਗਏ ਆ ਜੀ ਅਲੇ ਪੱਟੀ ਪਹੁੰਚੀ ਜਦੋਂ ਮੋਰ ਫੋਨ ਆ ਗਿਆ ਉਹਨੇ ਜੱਤ ਹੋ ਗਈ ਆ ਕੀ ਕੀ ਮੰਗ ਕਰਦੇ ਸਰਕਾਰ ਤੋਂ ਮੰਗ ਹੈ ਪਰਿਵਾਰ ਨੂੰ ਇਨਸਾਫ ਦੀ ਮੰਗ ਕਰਦੇ ਆ ਸਰਕਾਰ ਤੋਂ ਇਹ ਜੋ ਵੀ ਤਾਂ ਨਾਸ਼ੀ ਸਰਕਾਰ ਜ਼ਿੰਮੇਵਾਰ ਹੈ ਦੀ ਮੋਦੀ ਸਰਕਾਰ ਅਮਿਤ ਸ਼ਾਹ ਜ਼ਿੰਮੇਵਾਰ ਹੈ ਜੋ 11 ਮਹੀਨਿਆਂ ਤੋਂ ਬੈਠੇ ਆ ਕੋਈ ਸੁਣਵਾਈ ਨਹੀਂ ਜਿੰਮੇਵਾਰ ਦੀ ਇਸੇ ਤੋਂ ਤੰਗ ਆ ਕੇ ਉਹਨੇ ਜੀਵਨ ਨੀਲਾ ਖਤਮ ਕੀਤੀ ਆ ਆਪਦੀ ਕਰਜਾ ਹੋ ਗਿਆ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਤੇ ਕਮਾਲੀ ਸ਼ਾਹ ਦਾ ਕੀਤੀ ਜਾਵੇ ਰਹੀ ਆ ਪੰਜੀ 30 ਲੱਖ ਦਿੱਤਾ ਜਾਵੇ ਤੇ ਸਰਕਾਰ ਦੀ ਮਰਤੋਂ ਸੇ ਇੱਕ ਸਰਕਾਰੀ ਕਰਜ਼ਾ ਵਗੈਰ ਸਰਕਾਰੀ ਕਰਜ਼ਾ ਦਾ ਸਾਰਾ ਮਾਫ ਕੀਤਾ ਜਾਵੇ ਪ੍ਰਧਾਨ ਜੀ ਦੱਸ ਰਹੇ ਸੀ ਕਿ ਉਹਨਾਂ ਦੀ ਪਹਿਲੀ ਵੀ ਨਹੀਂ ਹੈਗੀ ਸਿਰਫ ਇੱਕ ਕਿਸਾਨੀ ਪਿਆਰ ਕਰਕੇ ਹੀ ਗਏ ਕਿਸਾਨੀ ਪਿਆਰ ਕਰਕੇ ਹੀ ਗਏ ਮੈਂ ਜੀ ਦਲਬਾਤ ਸਿੰਘ ਪੁਰਾਣ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਜੀ ਜੋ ਅੱਜ ਸਵੇਰੇ ਵਾਅਕਾ ਹੋਇਆ ਉਹ ਸਾਨੂੰ ਪਤਾ ਲੱਗਾ ਬਾਅਦ ਦੇ ਵਿੱਚ ਐਤੋਂ ਬੜੀ ਕੁਝ ਖੁਸ਼ੀ ਗਏ ਆ ਕਿਉਂਕਿ ਸਾਡੀ ਜਿਹੜੀ ਟਰਨੈਜ 10-10 ਦਿਨਾਂ ਦੀ ਹੁੰਦੀ ਆ ਤੇ ਕੁਝ ਵਿਆਹ ਸੀ ਤੇ ਫੈਕਸ਼ਨਾਂ ਦੇ ਵਿੱਚ ਅਸੀਂ ਇਕੱਠੇ ਹੁੰਦੇ ਰਹੇ ਆ ਉਹ 6 ਤਰੀਕ ਨੂੰ ਇਥੋਂ ਗਿਆ ਆ ਅੱਜ ਸਵੇਰੇ ਟੈਲੀਫੋਨ ਆਉਣ ਤੇ ਪਤਾ ਲੱਗਾ ਵੀ ਆ ਕਮੋ ਗਿਆ ਪਰ ਜੋ ਸਰਕਾਰਾਂ ਨੇ ਇਹ ਇਹਨਾਂ ਦੀ ਦੇਣ ਆ ਕੀ ਨਾ ਹੀ ਵੀਰ ਦਾ ਤੇ ਕੀ ਕੀ ਗੱਲ ਹੋਈ ਸਾਰੀ ਵੀਰ ਦਾ ਨਾਂ ਹੀ ਰੇਸ਼ਮ ਸਿੰਘ son of ਸਰਦਾਰ ਜਗਤਾਰ ਸਿੰਘ ਜੀ ਉਮਰ ਕਿੰਨੀ ਆ ਜੀ 52 ਸਾਲ ਆ ਜੀ ਤੇ ਕਿੰਨੇ ਬੱਚੇ ਇਹਨਾਂ ਦੇ ਕੋਈ ਪਹਿਲੀ ਹੈਗੀ ਇਹਨੇ ਪਹਿਲੀ ਬੱਚਾ ਇੱਕਾ ਹੀ ਬੇਟਾ ਇੱਕਾ ਜ਼ਮੀਨ ਨਹੀਂ ਹੈਗੀ ਜੋ ਇਹ ਸਰਕਾਰਾਂ ਨੇ ਕਾਰੂ ਘਰਾਣਿਆਂ ਨੂੰ ਸਭ ਕੁਝ ਦੇਣ ਡੀਆਂ ਉਹਨਾਂ ਦੀ ਖਾਤਰ ਲੜਨ ਵਾਸਤੇ ਕੀ ਸਿਆਣਿਆਂ ਨੇ ਦੇ ਵੀ ਜ਼ਮੀਰ ਹੈਗੀ ਆ ਜ਼ਮੀਨ ਨਹੀਂ ਹੈਗੀ ਜ਼ਮੀਰ ਹੈਗੀ ਆ ਜ਼ਮੀਰ ਦਾ ਕਰਕੇ ਹੀ ਮੇਰਾ ਵੀਰ ਉੱਥੇ ਗਿਆ ਸੀ ਕੀ ਮੰਗ ਕਰਦੇ ਤੁਸੀਂ ਮੰਗ ਜੀ ਅਸੀਂ ਇਹ ਕਰਦੇ ਹਾਂ ਕਿ ਤੇ ਸਰਕਾਰਾਂ ਜਿਹੜੀਆਂ ਐ ਇਹ ਜ਼ਿੰਮੇਦਾਰਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਸੁਣਨ ਉਹ ਤੇ ਗੌਰ ਕਰਨ ਇੱਕ ਜੋ ਵੀ ਮੇਰੇ ਭਰਾ ਦੇ ਸਿਰ ਤੇ ਕਰਜ਼ਾ ਸੀ ਉਹ ਮਾਫ ਕੀਤਾ ਜਾਵੇ ਜੀ ਨੂੰ ਨੌਕਰੀ ਦਿੱਤੀ ਜਾਵੇ ਸਾਨੂੰ ਘੱਟੋ ਘੱਟ 25 ਲੱਖ ਰੁਪਏ ਮੁਆਵਜ਼ੇ ਦੀ ਮੰਗ ਕਰਦੇ ਅਸੀਂ ਔਰ ਸਾਨੂੰ ਪਰਿਵਾਰ ਨੂੰ ਇੱਕ ਜੀ ਨੂੰ ਨੌਕਰੀ ਜਰੀਆ ਉਹ ਲਾਜ਼ਮੀ ਦਿੱਤੀ ਜਾਵੇ ਤਾਂ ਜੋ ਉਹਦਾ ਗੁਜ਼ਾਰਾ ਚੱਲ ਸਕੇ